ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸ਼ਹਿਰ ਆਪਾਂ ਪੱਖੋ ਕੈਂਚੀਆਂ, ਬਾਈ ਦੀ ਕੁਲਫੀਆਂ ਤੇ ਹੈਗਾ ਮਿਲਕ ਬਦਾਮ। ਜੇ ਕਿਸੇ ਨੇ ਆਰਡਰ ਕਰਵਾਉਣਾ ਤਾਂ ਬਾਈ ਆਰਡਰ ਤੇ ਘਰੇ ਪਹੁੰਚਦੇ ਕਰ ਦਿੰਦਾ, ਠੀਕ ਹੈ ਜੀ। ਪ੍ਰੋਗਰਾਮ ਤੇ ਕਿਸੇ ਵੀ ਮੰਗਾਉਣਾ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ, ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਠੀਕ ਹੈ ਜੀ। ਜ਼ਿਲ੍ਹਾ ਬਰਨਾਲਾ, ਨੇੜੇ ਨੇੜੇ ਪਿੰਡਾਂ 'ਚ ਜੇ ਕਿਸੇ ਨੂੰ ਚਾਹੀਦੀ ਆ ਮਿਲਕ ਬਦਾਮ, ਕੁਲਫੀ, ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਠੀਕ ਹੈ ਜੀ। ਬਾਈ ਪਹੁੰਚ ਕਰ ਦੂਗਾ। ਬਾਕੀ ਇਹ ਪੱਖੋ ਕੈਂਚੀਆਂ ਪੁਲ ਦੇ ਥੱਲੇ ਆ ਜੀ, ਦੇਖ ਸਕਦੇ ਹੋ, ਠੀਕ ਆ। ਇੱਧਰ ਹੈਗਾ ਮੋਗਾ, ਠੀਕ ਹੈ ਜੀ। ਇੱਧਰ ਹੈਗਾ, ਆ ਗਈ ਕੈਂਚੀ ਇੱਧਰ, ਠੀਕ ਹੈ ਜੀ। ਇੱਧਰ ਨੂੰ ਬਰਨਾਲਾ ਆ ਗਿਆ, ਦੇਖ ਸਕਦੇ ਹੋ। ਬਾਈ ਦੀ ਦੁਕਾਨ ਲਾਈ ਵੀ, ਸਮਝ ਲਓ ਗੱਡੀ ਤੇ ਲਾਈ ਵੀ ਆ। ਕੰਮ ਦੀ ਕੋਈ ਸ਼ਰਮ ਨਹੀਂ ਭਰਾ, ਠੀਕ ਹੈ ਨਾ। ਬਾਈ ਵੀ ਕੁਲਫੀਆਂ ਵੇਚਦਾ, ਕੋਈ ਵੱਡੀ ਗੱਲ ਨਹੀਂ। ਕੁਲਫੀਆਂ ਦਾ ਕੰਮ ਹੁੰਦਾ, ਬਿਜ਼ਨਸ ਹੁੰਦਾ, ਸੰਗਣ ਵਾਲੀ ਕੋਈ ਲੋੜ ਨਹੀਂ। ਜੇ ਕਿਸੇ ਨੇ ਆਰਡਰ ਕਰਾਉਣਾ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ।